ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਬਾਰੇ ਥੋੜਾ ਵਿਸਤਾਰ।
ਹਾਂਜੀ, ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਵੀ ਅੱਜ 1 ਤਰੀਕ ਤੋਂ, 1 ਜੁਲਾਈ ਤੋਂ ਜਿਹੜੇ ਨਵੇਂ ਤਿੰਨ ਕਾਨੂੰਨ ਜਿਹੜੇ ਲਾਗੂ ਹੋ ਰਹੇ ਆ, ਉਹਦੇ ਵਿੱਚ ਜੋ ਪੁਰਾਣੀ ਆਈਪੀਸੀ ਨੂੰ ਜਿਹੜਾ ਹੈਗਾ ਉਹ ਟੇਕ ਓਵਰ ਕਰਨਗੇ। ਤੇ ਨਵੇਂ ਕਾਨੂੰਨਾਂ ਦੇ ਵਿੱਚ ਜਿਹੜਾ ਹੈਗਾ ਕਾਫੀ ਜੋ ਨਵੀਂ ਚੇਂਜਸ ਆਏ ਆ, ਉਹਦੇ ਰਿਗਾਰਡਿੰਗ ਅਸੀਂ ਅੱਜ ਇੱਥੇ ਇੱਕ ਮੀਟਿੰਗ ਰੱਖੀ ਹੈ। ਸਾਡੇ ਸਾਰੇ ਜਿਹੜੇ ਆਈਓਜ਼ ਬੁਲਾਏ ਹੈਗੇ, ਥਾਣਿਆਂ ਦੇ ਐਸਐਚਓ ਹੈਗੇ ਆ ਔਰ ਸਾਡੇ ਲਾਅ ਅਫਸਰ ਜੋ ਨਵੇਂ ਹੁਣ ਨਿਯੁਕਤ ਹੋ ਕੇ ਆਏ ਆ, ਜਿਹੜੇ ਕਿ ਸਾਡੇ ਅੱਗੇ ਟ੍ਰੇਨਿੰਗ ਵੀ ਦੇ ਰਹੇ ਆ ਸਾਡੇ ਮੁਲਾਜ਼ਮਾਂ ਨੂੰ, ਆਈਓਜ਼ ਨੂੰ। ਇਹਦੇ ਵਿੱਚ ਬੇਸਿਕਲੀ ਮੋਟਾ-ਮੋਟੀ ਗੱਲ ਇਹ ਹੈ ਵੀ ਜਿਹੜੇ ਨਵੇਂ ਤਿੰਨ ਕਾਨੂੰਨ ਅੱਜ ਤੋਂ ਲਾਗੂ ਹੋ ਜਾਣੇ ਆ, ਇਹਦੇ ਵਿੱਚ ਕਾਫੀ ਜਿਹੜੀਆਂ ਚੇਂਜਸ ਆਈਆਂ, ਉਹ ਕਈ ਜਿਹੜੇ ਕਾਨੂੰਨ ਹੈਗੇ ਆ, ਉਹ ਪਬਲਿਕ ਦੇ ਜਿਹੜੇ ਹੈਗੇ ਹੱਕ ਦੇ ਵਿੱਚ ਆਏ ਆ ਔਰ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਆ, ਉਹਨਾਂ ਦੇ ਲਈ ਇਹਦੇ ਵਿੱਚ ਕਾਫੀ ਜਿਹੜੀ ਹੈਗੀ ਹੈ ਸਜ਼ਾ ਦਾ ਜਿਹੜੀ ਹੈਗਾ ਸੀਗਾ, ਉਹ ਵਾਧਾ ਕੀਤਾ ਗਿਆ। ਉਹਦੇ ਚ ਕਈ ਜਿਹੜੇ ਚੇਂਜਸ ਆਏ, ਉਹ ਪਬਲਿਕ ਨੂੰ ਅਸੀਂ ਜਾਗਰੂਕ ਕਰਨਾ ਚਾਹੁੰਦੇ ਆ ਵੀ ਪਬਲਿਕ ਨੂੰ ਆਪਣੇ ਹੱਕਾਂ ਦਾ ਪਤਾ ਹੋਵੇ। ਜਿਵੇਂ ਜ਼ੀਰੋ ਐਫਆਈਆਰ ਜਿਹੜੀ ਹੈਗੀ ਆ ਨਵੀਂ ਇੱਕ ਆਈ ਆ ਵੀ ਕੋਈ ਵੀ ਜਿਹੜਾ ਆਦਮੀ ਹੈਗਾ ਆਪਣੀ ਆਨਲਾਈਨ ਕੰਪਲੇਂਟ ਜਾਂ ਰਿਟਨ ਕੰਪਲੇਂਟ ਕਿਤੇ ਵੀ ਦੇ ਸਕਦਾ, ਉਹ ਜ਼ੀਰੋ ਐਫਆਈਆਰ ਦਰਜ ਹੁੰਦੀ ਹੈ 3 ਦਿਨ ਦੇ ਵਿੱਚ। ਪਲੱਸ ਜਿਹੜਾ ਹੈਗਾ ਕੁਝ ਕਾਨੂੰਨ ਨੇ ਜਿਹੜੇ ਜਿਹਦੇ ਵਿੱਚ ਸਜ਼ਾ ਜਿਹੜੀ ਹੈਗੀ ਆ ਉਹ ਵਧਾਈ ਗਈ ਹੈ, ਜੋ ਕਿ ਜੋ ਆਪਣਾ ਐਂਟੀ ਸੋਸ਼ਲ ਐਲੀਮੈਂਟਸ ਜੋ ਇਹੋ ਜਿਹੇ ਹੈਗੇ ਆ, ਜਿਹਦੇ ਵਿੱਚ ਪਹਿਲਾਂ ਸਜ਼ਾ ਘੱਟ ਸੀਗੀ ਤੇ ਜੁਰਮ ਜਿਹੜਾ ਹੈਗਾ ਕਰਨ ਦੇ ਜੋ ਆਦੀ ਸੀਗੇ, ਉਹਨਾਂ ਵਾਸਤੇ ਇਹਦੇ ਚ ਜੁਰਮ ਕਈ ਸੈਕਸ਼ਨਾਂ 'ਚ ਵਾਧਾ ਕੀਤਾ ਗਿਆ। ਕਈ ਪਬਲਿਕ ਨੂੰ ਇਹਦੇ ਵਿੱਚ ਰਾਹਤ ਮਿਲੀ ਹੈ, ਜਿਵੇਂ crime against women and children ਦੇ ਵਿੱਚ ਚੇਂਜਸ ਆਏ ਆ, ਉਹਨਾਂ ਨੂੰ ਇਹਦਾ ਜਿਹੜਾ ਹੈਗਾ ਜ਼ਿਆਦਾ ਦਿੱਤੇ ਗਏ ਆ, ਹੱਕ ਜ਼ਿਆਦਾ ਦਿੱਤੇ ਗਏ ਆ ਜਾਂ ਉਹਨਾਂ ਨੂੰ ਸੁੱਖ ਸੁਵਿਧਾ ਇਹਦੇ ਵਾਸਤੇ ਜ਼ਿਆਦਾ ਦਿੱਤੀ ਆ। ਅੱਗੇ ਜਿਵੇਂ ਕੰਪਲੇਂਟਸ ਵਗੈਰਾ ਸੀਗਾ ਵੀ ਇੱਕੋ ਥਾਣੇ 'ਚ ਜਾਣਾ ਜਾਂ ਪਹਿਲਾਂ ਐਫਆਈਆਰ ਨਹੀਂ ਸੀ ਦਰਜ ਹੁੰਦੀ, ਉਹਦੇ ਵਿੱਚ ਵੀ ਹੈ। ਕੁਝ ਜਿਹੜੇ ਹੈਗੇ ਆ ਇਹਦੇ ਚੇਂਜਸ ਇਹ ਆਏ ਆ ਵੀ ਇਹਦੇ ਵਿੱਚ ਪ੍ਰੀਲਿਮਿਨਰੀ ਇਨਕੁਆਇਰੀ ਜਿਹੜੀ ਹੈਗੀ ਆ, ਉਹ ਐਸਐਚਓ ਨੂੰ ਹੱਕ ਦਿੱਤੇ ਗਏ ਆ ਉਹਦੀ ਇਨਕੁਆਇਰੀ ਕਰਨ ਦੇ, ਤਾਂ ਕਿ ਉਹ ਐਫਆਈਆਰ ਜਿਹੜੀ ਹੈਗੀ ਆ ਬਣਦੀ ਹੈ ਨਹੀਂ ਹੈ, ਉਹ 3 ਸਾਲ ਤੋਂ 7 ਸਾਲ ਦੇ ਵਿੱਚ ਵੀ ਜਿਹੜੇ ਸਜ਼ਾ ਜਿਹਦੇ ਵਿੱਚ ਹੈਗੀ ਹੈ ਸੈਕਸ਼ਨਸ ਦੇ ਵਿੱਚ। ਉਹਦੇ ਲਈ ਅੱਜ ਅਸੀਂ ਸਾਡੇ ਲਾਅ ਅਫਸਰ ਆਏ ਨੇ, ਜਿਹੜੇ ਕਿ ਅੱਜ ਇਹਨਾਂ ਨੂੰ ਸਾਰੇ ਸਾਡੇ ਆਈਓਜ਼ ਨੂੰ ਬਰੀਫ ਕਰਨਗੇ, ਜਿਵੇਂ ਵੀ ਜਿਹੜੇ ਜੋ ਇਹਦੇ ਚ ਕਾਨੂੰਨਾਂ 'ਚ ਚੇਂਜ ਹੋਇਆ, ਕਿਉਂਕਿ ਇਹਦੇ 'ਚ ਅੱਜ ਤੋਂ ਨਵਾਂ ਬਿਲਕੁਲ ਜਿਹੜਾ ਹੈਗਾ ਸੈਟਅਪ ਸਟਾਰਟ ਹੋਣਾ ਹੈ। ਕਾਫੀ ਇਹਦੇ 'ਚ ਲੰਬਾ ਚੌੜਾ ਹੈਗਾ, ਜਿਹੜਾ ਕਿ ਇਹਨੂੰ ਹਜੇ ਇੰਪਲੀਮੈਂਟ ਕਰਦੇ ਨੂੰ ਥੋੜਾ ਟਾਈਮ ਲੱਗੇਗਾ, ਸਾਰਿਆਂ ਨੂੰ ਸਮਝਣ 'ਚ ਵੀ ਟਾਈਮ ਲੱਗੂਗਾ। ਤੇ ਤਾਂ ਅਸੀਂ ਚਾਹੁੰਦੇ ਹਾਂ ਵੀ ਪਬਲਿਕ ਨੂੰ ਵੀ ਇਸ ਚੀਜ਼ ਦਾ ਪਤਾ ਹੋਵੇ ਵੀ ਜਿਹੜੇ ਨਵੇਂ ਤਿੰਨ ਕਾਨੂੰਨ ਆ, ਉਹਨਾਂ 'ਚ ਉਹਨਾਂ ਦੇ ਕੀ ਹੱਕ ਨੇ ਨਵੇਂ, ਕੀ ਇਹਦੇ ਵਿੱਚ ਚੇਂਜਸ ਨੇ, ਤਾਂ ਕਿ
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਜਗਜੀਵਨ ਸਿੰਘ ਤੇ ਲਾਅ ਆਫੀਸਰ ਬਟਾਲਾ।
ਤੇ ਜਿਵੇਂ ਕਿ ਐਸਪੀ ਸਾਹਿਬ ਨੇ ਦੱਸਿਆ ਕਿ ਅੱਜ ਤੋਂ ਹੀ ਨਿਊ ਲਾਜ਼ ਜਿਹੜੇ ਉਹ ਇਨਫੋਰਸ ਹੋ ਗਏ ਆ। ਅੱਜ ਤੋਂ ਜੋ ਵੀ ਇੱਕ ਧਾਰਾਵਾਂ ਪਹਿਲਾਂ ਚੱਲੀਆਂ ਆ ਰਹੀਆਂ ਸੀ, ਉਹ ਹੁਣ ਚੇਂਜ ਹੋ ਚੁੱਕੀਆਂ ਆ। ਜਿਵੇਂ ਆਈਪੀਸੀ ਪਹਿਲਾਂ ਚੱਲ ਰਿਹਾ ਸੀ, ਉਹਦੀ ਜਗ੍ਹਾ ਭਾਰਤੀ ਨਿਆਂ ਸੰਹਿਤਾ ਆ ਗਿਆ ਹੈ ਤੇ ਕੋਡ ਆਫ ਕ੍ਰਿਮੀਨਲ ਪ੍ਰੋਸੀਜਰ ਨੂੰ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਨੇ ਰਿਪਲੇਸ ਕਰ ਦਿੱਤਾ ਹੈ ਤੇ ਐਵੇਂ ਹੀ ਇੰਡੀਅਨ ਐਵੀਡੈਂਸ ਐਕਟ ਹੁੰਦਾ ਸੀ, ਉਹਨੂੰ ਭਾਰਤੀ ਸਾਕਸ਼ਯ ਅਧਿਨਿਯਮ ਦੇ ਵਿੱਚ ਚੇਂਜ ਕਰ ਦਿੱਤਾ ਗਿਆ ਹੈ। ਇਹ ਅੱਜ ਤੋਂ ਹੀ ਪ੍ਰੋਵੀਜ਼ਨਾਂ ਰਾਤ ਤੋਂ ਲਾਗੂ ਹੋ ਚੁੱਕੀਆਂ ਹਨ। ਜਿਵੇਂ ਕਿ ਆਈਪੀਸੀ ਸੀ ਪਹਿਲਾਂ, ਉਹਦੀ ਜਗ੍ਹਾ ਭਾਰਤੀ ਨਿਆਂ ਸੰਹਿਤਾ ਆ ਗਈ ਹੈ। ਉਹਦੇ ਵਿੱਚ ਕੁਝ ਕੁ ਚੇਂਜਸ ਹੋਏ ਆ। ਜਿਵੇਂ ਮੌਬ ਲਿੰਚਿੰਗ ਦੀ ਪ੍ਰੋਵੀਜ਼ਨ ਪਹਿਲਾਂ ਨਹੀਂ ਸੀਗੀ। ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਨੇ ਪਹਿਲਾਂ ਇਸ ਪ੍ਰੋਵੀਜ਼ਨ ਨੂੰ ਇੰਟਰਪ੍ਰੇਟ ਕਰਕੇ ਇੰਟਰਪ੍ਰੇਟ ਕੀਤਾ ਹੋਇਆ ਸੀ, ਪਰ ਉਹਦੇ ਵਿੱਚ ਇਹਨਾਂ ਨੇ ਨਾ ਸੈਕਸ਼ਨ ਦੇ ਵਿੱਚ, ਕਿਸੇ ਸੈਕਸ਼ਨ ਦੇ ਵਿੱਚ ਅੰਡਰ ਨਹੀਂ ਸੀ। ਪਰ ਹੁਣ 103 ਸੈਕਸ਼ਨ ਸਬ ਸੈਕਸ਼ਨ 2 ਦੇ ਵਿੱਚ ਇਹਦੀ ਇੱਕ ਸਪੈਸੀਫਿਕ ਪ੍ਰੋਵੀਜ਼ਨ ਬਣਾ ਦਿੱਤੀ ਗਈ ਹੈ, ਜਿਹਦੇ ਵਿੱਚ ਦੱਸਿਆ ਹੋਇਆ ਕਿ ਪੰਜ ਜਾਂ ਪੰਜ ਤੋਂ ਵੱਧ ਵਿਅਕਤੀ ਅਗਰ ਕਿਸੇ ਵੀ ਵਿਅਕਤੀ ਨੂੰ ਕਿਲ ਕਰ ਦਿੰਦੇ ਆ ਮੌਬ ਲਿੰਚਿੰਗ ਦੇ ਤੌਰ ਤੇ, ਤੇ ਉਸ ਨੂੰ ਡੈਥ ਪੈਨਲਟੀ ਜਾਂ ਲਾਈਫ ਇੰਪ੍ਰਿਜ਼ਨਮੈਂਟ ਦੀ ਵੀ ਸਜ਼ਾ ਦਾ ਭਾਗੀ ਬਣਾਉਂਦੀ ਹੈ। ਸਰ, ਐਵੇਂ ਹੀ ਜਿਵੇਂ ਪਰਸਨ ਦੀ ਡੈਫੀਨੇਸ਼ਨ ਨੂੰ ਵੀ ਚੇਂਜ ਕਰ ਦਿੱਤਾ ਆ, ਹੁਣ ਪਰਸਨ ਦੀ ਡੈਫੀਨੇਸ਼ਨ ਦੇ ਵਿੱਚ ਟਰਾਂਸਜੈਂਡਰਸ ਨੂੰ ਵੀ ਇਨਕਲੂਡ ਕਰ ਦਿੱਤਾ ਗਿਆ। ਐਵੇਂ ਹੀ ਜੋ ਨਵੇਂ ਥੋੜੇ ਸੈਕਸ਼ਨ ਬਣਾਏ ਗਏ ਆ, ਨਵੀਆਂ ਧਾਰਾਵਾਂ ਐਡ ਕੀਤੀਆਂ ਗਈਆਂ, ਉਹਨਾਂ ਦੇ ਵਿੱਚ ਜਿਵੇਂ ਪਹਿਲੀ ਧਾਰਾ 111 ਸੈਕਸ਼ਨ ਹੈ, ਉਹਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਦੀ ਜਿਹੜੀ ਸਜ਼ਾ ਦਾ ਬਣਾਈ ਗਈ ਹੈ। ਉਹਦੇ ਵਿੱਚ ਜਿਵੇਂ ਕੋਈ ਵੀ ਕ੍ਰਾਈਮ ਸਿੰਡੀਕੇਟ ਬਣਦੇ ਸੀ, ਗਰੁੱਪ ਆਫ ਗੈਂਗਸ ਸੀਗੀਆਂ, ਉਹ ਕੋਈ ਵੀ ਅਫੈਂਸ ਕਮਿਟ ਕਰਦੀਆਂ ਸੀ ਤੇ ਉਹਨਾਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਤੱਕ ਦੀ ਪਨਿਸ਼ਮੈਂਟ ਦੱਸੀ ਗਈ ਆ। 112 ਸੈਕਸ਼ਨ ਐਡ ਕੀਤਾ, ਉਹ ਪੈਟੀ ਆਰਗੇਨਾਈਜ਼ਡ ਕ੍ਰਾਈਮ ਹੈਗਾ, ਜਿਵੇਂ ਛੋਟੀਆਂ ਚੋਰੀਆਂ ਡਕੈਤੀਆਂ ਦੇ ਲਈ ਕੋਈ ਗਰੁੱਪ ਬਣੇ ਹੋਏ ਆ, ਉਹਦੇ ਵਿੱਚ ਵੀ ਸਜ਼ਾ ਦਾ ਪ੍ਰਾਵਧਾਨ ਕੀਤਾ ਗਿਆ। ਸੈਕਸ਼ਨ 113 ਬਣਾਇਆ ਹੋਇਆ ਜੀ, ਟੈਰਰਿਸਟ ਐਕਟ ਬਣਾਇਆ ਹੋਇਆ। ਇਹ ਅਗਰ ਕੋਈ ਵੀ ਪਰਸਨ ਕਿਸੇ ਵੀ ਤਰੀਕੇ ਦੇ ਨਾਲ ਇੰਡੀਆ ਦੀ ਸਿਕਿਉਰਿਟੀ ਨੂੰ ਕੋਈ ਹਾਰਮ ਕਰਨ ਦੀ ਕੋਸ਼ਿਸ਼ ਕਰਦਾ ਆ, ਸੈਕਸ਼ਨ 113 ਦੇ ਵਿੱਚ ਉਹ ਸਜ਼ਾ ਦਾ ਭਾਗੀ ਹੋਊਗਾ ਤੇ ਇਹਦੇ ਵਿੱਚ ਡੈਥ ਪੈਨਲਟੀ ਦੀ ਵੀ ਪਨਿਸ਼ਮੈਂਟ ਪ੍ਰੋਵਾਈਡ ਕੀਤੀ ਹੋਈ ਹੈ। ਤੇ ਬੀਐਨਐਸ ਦੇ ਵਿੱਚ ਇੱਕ ਕਮਿਊਨਿਟੀ ਸਰਵਿਸ ਦੀ ਪ੍ਰੋਵੀਜ਼ਨ ਦੱਸੀ ਹੋਈ ਆ। ਉਹਦੇ ਵਿੱਚ ਛੋਟੇ ਅਫੈਂਸਿਸ ਦੇ ਵਿੱਚ ਅਗਰ ਦੋਸ਼ੀ, ਜਿਵੇਂ ਕਿ ਮੰਨ ਲਓ ਚੋਰੀ ਦਾ ਕੇਸ ਹੈ, ਉਹਦੇ ਵਿੱਚ 5000 ਦੀ ਪ੍ਰਾਪਰਟੀ ਤੱਕ ਦੀ ਅਗਰ ਉਹਨੇ ਚੋਰੀ ਕੀਤੀ ਆ ਤੇ ਉਹ ਅਗਰ ਐਗਰੀ ਕਰਦਾ ਕਿ ਮੈਂ ਪ੍ਰਾਪਰਟੀ ਵੀ ਵਾਪਸ ਕਰ ਦੂੰਗਾ ਤੇ ਕੰਪਨਸੇਸ਼ਨ ਵੀ ਦਿੰਦਾ ਹੈ, ਤਾਂ ਕੋਰਟ ਉਹਨੂੰ ਕਮਿਊਨਿਟੀ ਸਰਵਿਸ ਦੀ ਸਜ਼ਾ ਜਿਹੜੀ ਸੁਣਾ ਸਕਦੀ ਆ। ਉਹਦੇ ਵਿੱਚ ਜਿਵੇਂ ਮੰਦਰ ਜਾਂ ਹਸਪੀਟਲ ਦੇ ਵਿੱਚ ਜਾ ਕੇ ਦੋਸ਼ੀ ਨੂੰ ਇੱਕ ਮੌਕਾ ਦਿੱਤਾ ਜਾਊਗਾ ਕਿ ਉਹ ਸੁਧਰ ਸਕੇ, ਕਿ ਅੱਗੇ ਵਾਸਤੇ ਉਹ ਕੋਈ ਕ੍ਰਾਈਮ ਨਾ ਕਰ ਸਕੇ। ਐਵੇਂ ਹੀ ਅਗਲੇ ਐਕਟ ਦੇ ਵੱਲ ਚੱਲਦੇ ਹਾਂ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ। ਉਹਦੇ ਵਿੱਚ ਬਹੁਤ ਸਾਰੀਆਂ ਪ੍ਰੋਵੀਜ਼ਨਸ ਨੇ ਨਵੀਂ ਥਾਂ ਲਈ ਹੈ।